ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਪੰਜਾਬ ਯੂਨੀਵਰਸਿਟੀ ਤੇ ਮੈਂ ਗੱਲ ਕਰਨ ਜਾ ਰਿਹਾ, ਜਦੋਂ ਦੇ ਸਾਡੇ ਲੀਡਰ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਤੇ ਮੇਰੇ ਲੀਡਰ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਇਸੇ ਕਰਕੇ ਤਾਂ ਮੈਨੂੰ ਉਹਨਾਂ ਨੇ ਆਪਣੇ ਕੈਬਨਿਟ 'ਚ ਲਿਆ ਹੋਇਆ, ਮਿਨਿਸਟਰੀ 'ਚ ਲਿਆ ਹੋਇਆ ਵੀ ਕੋਈ ਵੀ ਪੰਜਾਬ ਦੀ ਗੱਲ ਹੋਵੇ, ਉਹਦੇ ਵਿੱਚ ਕੋਈ ਐਸੀ ਗੱਲ ਕਿੰਤੂ ਪਰੰਤੂ ਨਾ ਹੋਵੇ। ਮੈਂ ਇਹ ਕਲੀਅਰ ਗੱਲ ਪਹਿਲਾਂ ਸਭ ਤੋਂ ਕਰ ਦਵਾਂ ਵੀ ਬਿਲਕੁਲ ਜੋ ਪੰਜਾਬ ਯੂਨੀਵਰਸਿਟੀ ਦੇ ਜਿਵੇਂ ਪਹਿਲਾਂ ਸੀ, ਉਸੇ ਤਰੀਕੇ ਨਾਲ ਅੱਜ ਸ਼ਾਮ ਨੂੰ, ਅੱਜ ਕੁਝ ਚਿਰ ਬਾਅਦ ਜਾਂ ਸਵੇਰ ਤੱਕ ਬਿਲਕੁਲ ਕਲੀਅਰ ਆਰਡਰ ਦੁਬਾਰਾ ਜਾਰੀ ਹੋ ਜਾਣਗੇ। ਪਹਿਲਾਂ ਵੀ ਹੋ ਗਏ ਸੀ ਨੋਟੀਫਿਕੇਸ਼ਨ, ਪਰ ਇੱਕ ਉਦੋਂ ਬਾਅਦ ਲੈਟਰ ਆਈ ਜਿਹਦੇ ਨਾਲ ਕਨਫਿਊਜ਼ਨ ਹੋ ਗਈ। ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਸਾਰੀ ਸਾਡੀ ਬੀਜੇਪੀ ਲੀਡਰਸ਼ਿਪ ਨੇ ਕੱਲੇ ਕੱਲਿਆਂ ਨੇ ਲੀਡਰਸ਼ਿਪ ਨਾਲ ਗੱਲ ਕੀਤੀ ਤੇ ਮੈਂ ਕਿਉਂਕਿ 2-3 ਦਿਨ ਸਿਰਫ ਇਲੈਕਸ਼ਨਾਂ 'ਚ ਸੀਗੇ ਤਰਨ ਤਾਰਨ ਦੀਆਂ 'ਚ, ਜਿਹਦੇ ਕਰਕੇ ਇੱਕ ਦੋ ਦਿਨ ਲੱਗ ਗਏ। ਨਹੀਂ, ਬਿਲਕੁਲ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਸੇ ਨੂੰ ਵੀ ਉਦੋਂ ਵੀ ਬੀਜੇਪੀ, ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਕਦੇ ਕੋਈ ਐਸਾ ਨਹੀਂ ਚਾਹੁੰਦੇ ਸੀ। ਕਿਸਾਨ ਐਜੀਟੇਸ਼ਨ ਵੇਲੇ ਵੀ ਉਹ ਵੀ ਬਿੱਲ ਬਣਿਆ, ਉਸ ਵੇਲੇ ਅਕਾਲੀ ਦਲ, ਜਿਵੇਂ ਮੈਂ ਮਿਨਿਸਟਰ ਹਾਂ, ਉਸ ਵੇਲੇ ਅਕਾਲੀ ਦਲ ਬੀਬੀ ਜੀ ਮਿਨਿਸਟਰ ਸੀ। ਉਹ ਬਿੱਲ ਬਣਵਾ ਕੇ ਜਦੋਂ ਪਿੱਛੋਂ ਵਿਰੋਧ ਹੋਇਆ, ਛੱਡ ਕੇ ਭੱਜ ਗਏ। ਗੱਲ ਇਹ ਆ ਵੀ ਜਦੋਂ ਪੰਜਾਬ ਦਾ ਨੁਮਾਇੰਦਾ ਵਿੱਚ ਬਿਠਾਇਆ ਹੋਵੇ ਉਹਨਾਂ ਨੇ, ਸਾਡੀ ਡਿਊਟੀ ਬਣਦੀ ਆ, ਫਰਜ਼ ਬਣਦਾ ਹੈ ਉਹਨਾਂ ਨਾਲ ਗੱਲ ਦੱਸਣ ਦਾ। ਉਹ ਤਾਂ ਸੁਧਾਰ ਕਰਨਾ ਚਾਹੁੰਦੇ ਸੀ, ਪਰ ਇਹ ਸੁਧਾਰ ਵੱਖਰੀ ਗੱਲ ਆ। ਉਰੇ ਸਾਡੇ ਪੀੜ੍ਹੀਆਂ, ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਜਿਹੜੀਆਂ ਉਹ ਇਮੋਸ਼ਨਸ ਨਾਲ ਜੁੜੀਆਂ ਹੋਈਆਂ ਪੰਜਾਬ। ਇਹ ਗੱਲ ਜਦੋਂ ਉਹਨਾਂ ਨੂੰ ਦੱਸੀ, ਉਹ ਕਹਿੰਦੇ ਜੀ ਬਿਲਕੁਲ ਅਸੀਂ ਤਾਂ ਇਹ ਗੱਲ ਬਿਲਕੁਲ ਜੋ ਤੁਸੀਂ ਕਹਿੰਦੇ ਹੋ ਕਿ ਇਨ ਬਿਨ ਇਹ ਮੰਨੀ ਗਈ, ਲਾਗੂ ਹੋਊਗੀ। ਅਸੀਂ ਵਿਰੋਧ ਥੋੜ੍ਹੀ ਕਰਨ ਦੀ, ਅਸੀਂ ਤਾਂ ਸੁਧਾਰ ਦੀ ਗੱਲ ਜੋ ਸਾਡੇ ਕੋਲ ਆਈ ਸੀ 2 ਸਾਲ ਕਮੇਟੀ 'ਚ, ਨਾ ਉੱਥੇ ਮੁੱਖ ਮੰਤਰੀ ਸਾਹਿਬ ਗਏ ਕਦੇ ਗੱਲ ਕਰਨ। ਪਿਛਲੀਆਂ ਸਾਲਾਂ 'ਚ ਜਿੱਦਣ ਦੇ ਬਣੇ ਆ, ਇੱਕ ਮੀਟਿੰਗ ਅਟੈਂਡ ਮੁੱਖ ਮੰਤਰੀ ਨੇ ਨਹੀਂ ਕੀਤੀ, ਇੱਕ ਮੀਟਿੰਗ ਐਜੂਕੇਸ਼ਨ ਮਿਨਿਸਟਰ ਨੇ ਨਹੀਂ ਕੀਤੀ, ਇੱਕ ਮੀਟਿੰਗ ਇਹਨਾਂ ਦੇ ਕਿਸੇ ਸਪੀਕਰ ਨੇ ਨਹੀਂ ਕੀਤੀ, ਕਿਸੇ ਐਮਐਲਏ ਨਹੀਂ ਕੀਤੀ। ਤੇ ਇਸ ਕਰਕੇ ਇਹ ਗੱਲ ਵੀ ਤਦ ਹੋਈ ਆ। ਪਰ ਬਿਲਕੁਲ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਅਸੀਂ ਕਿਸੇ ਨੌਜਵਾਨ ਬੱਚਿਆਂ ਨੂੰ ਆਪਣਿਆਂ ਨੂੰ ਐਜੀਟੇਸ਼ਨ ਦੇ ਰਾਹ ਤੇ ਪਾਉਣਾ? ਮੈਂ ਉੱਥੇ ਭਾਸ਼ਣ ਸੁਣ ਰਿਹਾ, ਕੋਈ ਕਹਿੰਦਾ ਡੰਡਾ ਚੱਕ ਲਓ ਜੀ। ਉਹ ਪੜ੍ਹੇ ਲਿਖੇ ਐਜੂਕੇਟਿਡ ਬੱਚੇ ਆ ਸਾਡੇ, ਉਹਨਾਂ ਨੂੰ ਅਸੀਂ ਹਥਿਆਰ, ਉਹਨਾਂ ਨੂੰ ਧਰਨੇ, ਉਹਨਾਂ ਨੂੰ ਭੁੱਖ ਹੜਤਾਲਾਂ ਤੇ ਬਿਠਾਉਣਾ? ਸਾਡੇ ਮਾਸੂਮ, ਸਾਡੀਆਂ ਭੈਣਾਂ, ਬੱਚੇ ਸਾਡੇ, ਅਸੀਂ ਕਾਹਦੇ ਲਈ ਬੈਠੇ ਹਾਂ ਤੁਹਾਡੇ ਲਈ? ਇਸ ਕਰਕੇ ਬਿਲਕੁਲ ਇਹ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ 2-3 ਦਿਨ ਤੁਹਾਨੂੰ ਤਕਲੀਫ ਹੋਈ ਹੈ ਉਹਦੇ ਲਈ ਵੀ, ਪਰ ਬਿਲਕੁਲ ਸਾਫ਼ ਤੌਰ ਤੇ ਇਹ ਕਲੀਅਰ ਕੱਟ ਜਿਹੜਾ ਹੈ ਉਹ ਆਰਡਰ ਆ ਜਾਏਗਾ। ਬਿਲਕੁਲ ਵੀ ਇਹ 'ਚ ਕੋਈ ਕਿੰਤੂ ਪਰੰਤੂ ਨਹੀਂ। ਜਿਵੇਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੱਲਦੀ ਸੀ, ਪੰਜਾਬ ਵਾਲੇ ਪੰਜਾਬੀ ਹੀ ਉਹਨੂੰ ਚਲਾਉਣਗੇ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। ਧੰਨਵਾਦ।